ਹਾਂਜੀ ਮੈਡਮ ਫਗਵਾੜੇ ਵਿੱਚ ਤੁਸੀਂ ਨਵੀਂ ਡਿਊਟੀ ਸੰਭਾਲੀ ਹੈ ਅੱਜ ਹੀ ਤੇ ਕੀ ਕਹਿਣਾ ਚਾਹੋਗੇ ਫਗਵਾੜੇ ਦੀ ਜਨਤਾ ਨੂੰ ਤੁਸੀਂ ਹਾਂਜੀ ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਬੇਅੰਤ ਸਤਿ ਸ਼੍ਰੀ ਅਕਾਲ ਮੈਂ ਫਗਵਾੜਾ ਬਤੌਰ ਮੁਖ ਅਫਸਰ ਸਟੀ ਫਗਵਾੜਾ ਅੱਜ ਜੁਆਇਨ ਕੀਤਾ ਹੈ ਐਂਡ ਇਸ ਤੋਂ ਪਹਿਲਾਂ ਵੀ ਮੈਂ ਫਗਵਾੜਾ ਦੇ ਵਿੱਚ ਵੱਖ-ਵੱਖ ਪੁਲਿਸ ਸਟੇਸ਼ਨਸ ਦੇ ਵਿੱਚ ਜਿਹੜੀ ਉਹ ਸੇਵਾ ਨਿਭਾ ਚੁੱਕੀਆਂ ਫਿਰ ਤੋਂ ਮੈਨੂੰ ਮੌਕਾ ਮਿਲਿਆ ਹੈ ਫਗਵਾੜਾ ਵਾਸੀਆਂ ਦੀ ਸੇਵਾ ਕਰਨ ਦਾ ਐਂਡ ਮੈਂ ਆਪਣੀ ਪੂਰੀ ਇਮਾਨਦਾਰੀ ਤੇ ਤਨਦੇਹੀ ਦੇ ਨਾਲ ਫਗਵਾੜਾ ਵਾਸੀਆਂ ਦੀ ਜਿਹੜੀ ਮਦਦ ਕਰਾਂਗੀ ਇਸ ਤੋਂ ਇਲਾਵਾ ਪੰਜਾਬ ਸਰਕਾਰ ਵੱਲੋਂ ਯਤਨ ਨਸ਼ਿਆਂ ਵਿਰੁੱਧ ਜਿਹੜੀ ਕਮਹੇਮ ਤਿਆਰ ਕੀਤੀ ਗਈ ਹੈ ਉਹ ਚੱਲ ਰਹੀ ਹੈ ਐਂਡ ਇਹਦੇ ਵਿੱਚ ਪੰਜਾਬ ਪੁਲਿਸ ਵੱਲੋਂ ਆਪਣੇ ਤੌਰ ਤੇ ਪਬਲਿਕ ਦੇ ਸਹਿਯੋਗ ਨਾਲ ਮਿਲ ਕੇ ਜਿਹੜੇ ਆਪਣੇ ਨਸ਼ਾ ਵੇਚਦੇ ਨੇ ਐਂਡ ਨਸ਼ਾ ਸਪਲਾਈ ਕਰਦੇ ਨੇ ਉਹਨਾਂ ਦੇ ਖਿਲਾਫ ਵੱਖਰੀ ਤਰ੍ਹਾਂ ਦੇ ਕਾਰਵਾਈ ਕੀਤੀ ਜਾ ਰਹੀ ਹੈ ਐਂਡ ਜਿਹੜੇ ਨਸ਼ਾ ਪੀ ਰਹੇ ਨੇ ਉਹਨਾਂ ਵਾਸਤੇ ਡੀ ਐਡਿਕਸ਼ਨ ਸੈਂਟਰ ਰੀਹੈਬਿਲਿਟਿਜੇਸ਼ਨ ਸੈਂਟਰ ਜਿਹੜੇ ਆ ਉਹ ਸਰਕਾਰ ਵੱਲੋਂ ਚੱਲ ਰਹੇ ਨੇ ਤੇ ਉਹਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਐਡਮਿਟ ਕਰਵਾ ਕੇ ਉਹਨਾਂ ਦੀ ਵਿਨਾਸ਼ ਕਰਵਾ ਰਹੇ ਹਾਂ ਐਂਡ ਜਿਹੜੇ ਫਗਵਾੜਾ ਵਾਸਤੇ ਵਿੱਚ ਜਿਹੜੇ ਸ਼ਰਾਰਤੀ ਅੰਸਰ ਨੇ ਉਹਨਾਂ ਨੂੰ ਮੇਰੀ ਖਾਸ ਤੌਰ ਤੇ ਚੇਤਾਵਨੀ ਹੈ ਕਿ ਉਹ ਆਪਣਾ ਜਿਹੜੇ ਉਲਟੇ ਕੰਮ ਜਦੋਂ ਤਾਂ ਜਿਹੜੇ ਆ ਕੰਮ ਕਰ ਰਹੇ ਨੇ ਉਹ ਛੱਡ ਕੇ ਸਹੀ ਰਸਤੇ ਤੇ ਰਹਿਣ ਐਂਡ ਮੈਂ ਚਾਹੁੰਦੀ ਆ ਕਿ ਫਗਵਾੜਾ ਜਿਹੜਾ ਆ ਉਹ ਬਹੁਤ ਖੁਸ਼ਹਾਲ ਤੇ ਵਧੀਆ ਜਿਹੜਾ ਉਹ ਪੰਜਾਬ ਦੇ ਵਿੱਚ ਆਪਣਾ ਨਾਮ ਸਾਬਿਤ ਕਰ ਸਕੇ ਥੈਂਕ ਯੂ